ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ ਸ਼ੰਭੂ ਬਾਰਡਰ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਕਿਉਂਕਿ ਸ਼ੰਭੂ ਬਾਰਡਰ ਤੇ ਚੱਲ ਰਹੇ ਤੇਰਾਂ ਫਰਵਰੀ ਤੋਂ ਅੰਦੋਲਨ ਨੂੰ ਅੱਜ ਸੌ ਦਿਨ ਪੂਰੇ ਹੋ ਗਏ ਨੇ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਵੈਸਟਰਨ ਯੂਪੀ ਤੋਂ ਤੇ ਹੋਰ ਪ੍ਰਦੇਸ਼ ਦੇ ਕਈ ਵੱਖ-ਵੱਖ ਸੂਬਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਬਾਰਡਰ ਪਹੁੰਚੇ ਨੇ ਕਿ ਪੰਜਾਬ ਦੇ ਵਿੱਚ ਜਿੰਨੇ ਦੇ ਜਿੱਥੇ ਜਿੱਥੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਣਗੇ, ਸੋ ਉੱਥੇ ਉੱਥੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ।
MSP ਜਿਨ੍ਹਾਂ ਤੇਈ ਫਸਲਾਂ ਤੇ ਹੈ ਆ, ਸਾਡੀ ਡਿਮਾਂਡ ਇਹ ਆ ਕਿ ਇੱਕ ਤਾਂ ਪੂਰੇ ਦੇਸ਼ ਵਿੱਚ MSP ਚਾਹੀਦੀ ਹੈ। ਦੂਸਰੀ ਗੱਲ ਇਹ ਹੈ ਕਿ MSP ਤੇ ਗਰੰਟੀ ਕਾਨੂੰਨ ਚਾਹੀਦਾ। ਹੁਣ ਜਿਸ ਤਰ੍ਹਾਂ ਪੰਜਾਬ ਦੇ ਵਿੱਚ MSP ਹੈ ਆ, ਮੱਕੀ ਤੇ ਹੈ ਆ, ਹੋਰਨਾਂ ਫਸਲਾਂ ਤੇ ਵੀ ਹੈ ਆ, ਲੇਕਿਨ ਉਹ MSP ਰੇਟ ਤੇ ਨਹੀਂ ਵਿਕਦੇ, ਗਰੰਟੀ ਕਾਨੂੰਨ ਚਾਹੀਦਾ। ਔਰ ਇਹ ਅਸੀਂ ਦੱਸ ਦਈਏ ਵੀ ਜਿਸ ਤਰ੍ਹਾਂ ਹੁਣ ਇਲੈਕਸ਼ਨਾਂ ਹੋ ਰਹੀਆਂ ਨੇ, ਇਹਨਾਂ ਇਲੈਕਸ਼ਨਾਂ ਤੋਂ ਬਾਅਦ ਸਰਕਾਰ ਆਵੇ ਮੋਦੀ ਦੀ, ਸਰਕਾਰ ਆਵੇ ਕਿਸੇ ਹੋਰ ਦੀ, ਸਾਨੂੰ ਸਰਕਾਰਾਂ ਦਾ ਕੋਈ ਮਤਲਬ ਨਹੀਂ। ਸਾਡਾ ਐਜੀਟੇਸ਼ਨ ਨਿਰੰਤਰ ਚੱਲੇਗਾ ਔਰ ਜਿੰਨਾ ਚਿਰ MSP ਗਰੰਟੀ ਕਾਨੂੰਨ ਨਹੀਂ ਬਣੇਗਾ। ਦੂਸਰੀ ਇਹਦੇ ਨਾਲ ਗੱਲ ਇੱਕ ਹੋਰ ਹੈ ਕਿ ਭਾਰਤ ਨੂੰ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਉਣਾ ਪਵੇਗਾ। ਇੱਥੇ ਗੱਲ ਬੰਦ ਨਹੀਂ, ਖਤਮ ਨਹੀਂ ਹੁੰਦੀ। ਅਸੀਂ ਓਨਾ ਚਿਰ ਇਹ ਸਾਡਾ ਐਜੀਟੇਸ਼ਨ ਜਿਹੜਾ ਇਹ ਚੱਲੇਗਾ ਹੀ ਚੱਲੇਗਾ, ਚਾਹੇ ਜਿੰਨੇ ਸਾਲ ਮਰਜ਼ੀ ਲੱਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਪੰਜਾਬ ਆ ਰਹੇ ਨੇ ਤੇ ਕਿਸਾਨਾਂ ਦੇ ਵੱਲੋਂ ਵਿਰੋਧ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕਰਨ ਦੀ ਤਿਆਰੀ ਕੀਤੀ ਗਈ ਹੈ।
ਕੱਲ ਨੂੰ ਪਤਾ ਲੱਗਿਆ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆ ਰਿਹਾ ਬੀਜੇਪੀ ਦੇ ਹੱਕ 'ਚ ਉਸ ਇਲੈਕਸ਼ਨ ਕੰਪੇਨ ਨੂੰ ਸੰਬੋਧਨ ਕਰਨ ਵਾਸਤੇ। ਸੋ ਕਿਸਾਨ ਜਥੇਬੰਦੀਆਂ ਨੇ ਇੱਕ ਅਲਟੀਮੇਟਮ ਦਿੱਤਾ ਕਿ ਅਸੀਂ ਉਸ ਨੂੰ ਸਵਾਲ ਕਰਨੇ ਹੈ ਵੀ ਤੁਸੀਂ ਕਿਸਾਨਾਂ ਦੀ ਮੰਗਾਂ ਕਿਉਂ ਨਹੀਂ ਮੰਨ ਰਹੇ। ਇਸ ਕਰਕੇ ਕੱਲ ਨੂੰ ਕਿਸਾਨਾਂ ਨੇ ਉਸ ਨੂੰ ਉੱਥੇ ਸਵਾਲ ਕਰਨੇ ਹੈ। MSP ਜਿਹੜੀ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਉਹ ਦੇਣ ਨੂੰ ਤਿਆਰ ਨਹੀਂ, ਕਿਉਂਕਿ ਇਹ ਜਿਹੜੀ ਸਰਕਾਰ ਹੈ, ਜਿਹੜੀ ਲਗਾਤਾਰ ਬੀਜੇਪੀ ਦੀ ਸਰਕਾਰ ਦਸ ਸਾਲ ਦੇਸ਼ 'ਚ ਉਹਨਾਂ ਦੀ ਸਰਕਾਰ ਰਹੀ, ਇਹ ਹਮੇਸ਼ਾ ਕਿਸਾਨਾਂ ਨਾਲ ਵੀ ਵਾਅਦੇ ਕਰਕੇ ਮੁੱਕਰਦੀ ਰਹੀ, ਕਿਉਂਕਿ ਇਹ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਪ੍ਰਮੋਟ ਕਰ ਰਹੀ ਹੈ ਜਿਹੜੇ ਇਸ ਦੇਸ਼ ਨੂੰ ਲੁੱਟਣਾ ਚਾਹੁੰਦੇ, ਲੁੱਟ ਰਹੇ ਹੈ। ਕਰੋੜ ਅਰਬਾਂ ਰੁਪਈਆ ਇਸ ਦੇਸ਼ ਦਾ ਸਰਮਾਇਆ ਲੈ ਕੇ ਬਾਹਰ ਵੀ ਭੱਜ ਗਏ ਉਹਨਾਂ ਵਿੱਚੋਂ। ਸੋ ਕਿਸਾਨਾਂ ਨੂੰ ਆਪਣੇ ਹੱਕ ਦੇਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਅੱਜ ਜਿਹੜਾ ਇਸ ਮੋਰਚੇ ਨੂੰ ਜਿਹੜਾ ਇਹ ਲੱਗਿਆ ਮੋਰਚਾ, ਸੌ ਦਿਨ ਪੂਰੇ ਹੋ ਗਏ, ਅੱਜ ਉਹ ਸੌਵੀਂ ਦਿਨਾਂ ਦੀ ਮਨਾ ਰਹੇ ਹਾਂ, ਇੱਥੇ ਇਕੱਠ ਸੱਦਿਆ।
ਕਿਸਾਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਮੋਰਚੇ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਮੈਮ, ਸ਼ੰਭੂ ਬਾਰਡਰ ਤੇ ਇੰਨੇ ਲੰਬੇ ਚਿਰ ਤੋਂ ਮੋਰਚਾ ਚੱਲਦਾ, ਇਸ ਤੋਂ ਪਹਿਲਾਂ ਸਿੰਘੂ ਬਾਰਡਰ ਤੇ ਵੀ ਸਵਾ ਸਾਲ ਦੇ ਕਰੀਬ ਜਿਹੜਾ ਮੋਰਚਾ ਚੱਲਿਆ, ਸਾਢੇ ਸੱਤ ਸੌ ਸ਼ਹਾਦਤਾਂ ਉੱਥੇ ਹੋ ਗਈਆਂ, ਪੰਜਾਹ ਤੋਂ ਵੱਧ ਸ਼ਹਾਦਤਾਂ ਇੱਥੇ ਹੋ ਗਈਆਂ। ਪਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ ਜਾਂ ਫਿਰ ਜਿੰਨੀਆਂ ਸਿਆਸੀ ਪਾਰਟੀਆਂ ਨੇ, ਕਿਸਾਨਾਂ ਦੇ ਮੁੱਦੇ ਦੀ ਕੋਈ ਵੀ ਗੱਲ ਨਹੀਂ ਕਰ ਰਿਹਾ।
ਹਾਂਜੀ, ਤੁਹਾਡਾ ਪ੍ਰਸ਼ਨ ਬਿਲਕੁਲ ਸਹੀ ਹੈ। ਇਹ ਗੱਲ ਕਿ ਇਹ ਦੂਸਰੀ ਵਾਰੀ ਮੋਰਚਾ ਲਾਉਣ ਦੀ ਲੋੜ ਕਿਉਂ ਪਈ, ਇਹ ਤਾਂ ਸਾਰੇ ਜਾਣਦੇ ਹੈਗੇ ਕਿਉਂ ਪਈ। ਸ਼ੁਰੂ ਵਿੱਚ ਹੀ ਜਦੋਂ ਫਸਟ ਮੋਰਚਾ ਲੱਗਿਆ ਸੀ, ਉਸੇ ਵੇਲੇ ਇਹ ਸਾਰੀ ਪ੍ਰੋਬਲਮਸ ਹੱਲ ਹੋ ਜਾਣੀ ਚਾਹੀਦੀਆਂ ਸੀ। ਜਿਹੜੀ ਗੈਰ ਰਾਜਨੀਤਿਕ ਹੈਗੀ, ਰਾਜਨੀਤਿਕ ਹੈਗੀਆਂ, ਉਹਨਾਂ ਦਾ ਜਿਹੜਾ ਇਸ਼ੂਸ ਆਇਆ ਹੈਗਾ, ਯਦੀ ਦੋਨੇ ਇੱਕ ਹੋ ਕੇ ਚੱਲਦੇ ਤਾਂ ਅੱਜ ਇਹ ਇਹ ਦਿਨ ਦੇਖਣ ਨੂੰ ਨਹੀਂ ਮਿਲਣਾ ਸੀ ਸਾਨੂੰ। ਜਿਹੜੀ ਬਾਕੀ ਤੁਸੀਂ ਗੱਲ ਕਹੀ ਹੈ ਕਿ ਬਾਕੀ ਪਾਰਟੀਆਂ ਇਹ ਮੁੱਦਾ ਚੁੱਕਦੀਆਂ ਕਿਉਂ ਨਹੀਂ, ਉਹ ਮੈਂ ਜਿੰਨਾ ਸੋਚ ਰੱਖਦੀ ਹਾਂ, ਉਹ ਤਾਂ ਮੈਂ ਇਹ ਸੋਚਦੀ ਹਾਂ ਕਿ ਇਹ ਸਾਰੇ ਚਾਹੇ ਭਾਰਤੀ ਜਨਤਾ ਪਾਰਟੀ ਹੋਏ, ਚਾਹੇ ਅਕਾਲੀ ਹੋਏ, ਚਾਹੇ ਕਾਂਗਰਸ ਹੋਏ, ਚਾਹੇ ਆਪ, ਇਹ ਸਾਰੇ ਦਿਖਣ ਨੂੰ ਤਾਂ ਵੱਖਰੇ ਵੱਖਰੇ ਹੈਗੇ, ਪਰ ਅੰਦਰੋਂ ਇਹ ਇੱਕ ਹੀ ਹੈਗੇ। ਉਹ ਚਾਹੁੰਦੇ ਨਹੀਂ ਹੈਗੇ ਕਿ ਮਸਲੇ ਹੱਲ ਹੋਣ, ਹਨਾ। ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਕਿਸਾਨ ਦੇ ਬਗੈਰ ਤਾਂ ਕੋਈ ਗੱਲ ਹੈ ਹੀ ਨਹੀਂ ਨਾ। ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ, ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ।
ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ MSP ਨੂੰ ਲੈ ਕੇ ਕਾਨੂੰਨੀ ਗਰੰਟੀ ਨਹੀਂ ਦਿੱਤੀ ਜਾਂਦੀ, ਉਹਨਾਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ, ਚਾਹੇ ਉਹਨਾਂ ਨੂੰ ਇੱਕ ਸਾਲ ਬੈਠਣਾ ਪਵੇ ਜਾਂ ਫਿਰ ਦਸ ਸਾਲ, ਉਹ ਤਿਆਰ ਨੇ।
ਦੇਖੋ, MSP ਅਗਰ ਨਹੀਂ ਹੋਤਾ ਨਾ, ਉਹਦਾ ਇਹ ਹੈ ਵੀ ਉਹ ਵਪਾਰੀਆਂ ਨੇ ਲੁੱਟ ਕਰਨੀ ਹੈ ਕਿਸਾਨਾਂ ਦੀ, ਮਰਜ਼ੀ ਦੇ ਰੇਟ ਲਾਉਣੇ ਹੈ। ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਤੁਸੀਂ ਦੇਖਿਆ ਯੂਪੀ 'ਚ ਜਿਹੜਾ MSP ਕਰਕੇ ਉਹ ਜੀਰੀ ਤੇ ਕਣਕ ਦੋ ਹਜ਼ਾਰ ਰੁਪਏ ਰੇਟ ਹੁੰਦਾ ਸੀ, ਪਰੰਤੂ ਉਹ MSP ਯੂਪੀ ਤੇ ਬਾਹਰਲੀ ਸਟੇਟਾਂ 'ਚ ਨਾ ਹੋਣ ਕਰਕੇ ਉੱਥੇ ਹਜ਼ਾਰ ਰੁਪਏ, ਅੱਠ ਸੌ ਰੁਪਏ, ਨੌ ਸੌ ਰੁਪਏ ਉਹ ਵਪਾਰੀ ਉੱਥੇ ਤੋਂ ਖਰੀਦ ਕੇ ਪੰਜਾਬ 'ਚ ਵੇਚਦਾ। ਕਿਉਂਕਿ ਇਹ ਏਜੰਸੀਆਂ ਜਿਹੜੀ ਇੱਥੇ ਖਰੀਦ ਕਰਦੀਆਂ ਉਹਨਾਂ ਅਨਾਜਾਂ ਦੀ, ਉਹਨਾਂ ਨਾਲ ਇਹਨਾਂ ਦੀ ਮਿਲੀ ਭੁਗਤ ਹੈ। ਉਹੀ ਉੱਥੇ ਨੂੰ ਨੌ ਸੌ ਅੱਠ ਸੌ ਰੁਪਏ ਖਰੀਦ ਕੇ ਇੱਥੇ ਦੋ ਹਜ਼ਾਰ ਰੁਪਏ ਵੇਚਦਾ। ਸੋ ਕਿਸਾਨ ਮਜਬੂਰ ਹੈ, ਉੱਥੇ ਤੋਂ ਲਿਆ ਕੇ ਇੱਥੇ ਵੇਚ ਨਹੀਂ ਸਕਦਾ, ਕਿਸਾਨ ਤੇ ਪਾਬੰਦੀਆਂ। ਸੋ ਇਸ ਕਰਕੇ ਜੇ MSP ਨਹੀਂ ਮਿਲਦੀ ਕਿਸਾਨਾਂ ਨੂੰ, ਕਿਸਾਨਾਂ ਦਾ ਬਹੁਤ ਵੱਡੇ ਪੱਧਰ ਤੇ ਸ਼ੋਸ਼ਣ ਹੋ ਰਿਹਾ ਹੋਣਾ, ਕਿਉਂਕਿ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ਿਆਂ ਦੀ ਮਾਰ ਹੇਠ ਦੱਬਿਆ ਪਿਆ, ਅੱਜ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਮਜਬੂਰ ਹੋ ਕੇ। ਸੋ ਜੇ MSP ਨਹੀਂ ਮਿਲਦੀ ਤਾਂ ਕਿਸਾਨ ਬਹੁਤ ਜ਼ਿਆਦਾ ਗਰੀਬ ਹੋ ਜਾਏਗਾ, ਉਹਨੂੰ ਮਰਨ ਵਾਸਤੇ ਮਜਬੂਰ ਹੋਣਾ, ਕਿਉਂਕਿ ਉਹਨੇ ਆਪਣੇ ਪਰਿਵਾਰਕ ਖਰਚੇ ਵੀ ਕਰਨੇ ਆ।
ਦੇਖੋ ਜੀ, ਜਿੰਨਾ ਮਰਜ਼ੀ ਲੰਬਾ ਚੱਲੇ, ਕਿਸਾਨ ਇੱਥੇ ਬੈਠਣਗੇ, ਅਸੀਂ ਬੈਠੇ ਰਹਿਣਾ। ਜਿਹੜੀਆਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ ਨਾ, ਅਸੀਂ ਉਗਲ ਤੱਕ ਮਤਲਬ ਇੱਥੇ ਬੈਠੇ ਰਹਾਂਗੇ।
ਜੀ।
ਦੇਖੋ, ਮੋਦੀ ਸਰਕਾਰ ਨੇ ਸਾਨੂੰ ਜਾਣਾ ਬੰਦ ਕਰਤੇ ਆ, ਇੱਥੇ ਕੰਧਾਂ ਵੱਡੀਆਂ ਵੱਡੀਆਂ ਕਰਕੇ ਨਾ ਬਾਰਡਰ ਐ ਕਰਤੇ ਆ ਵੀ ਇਹ ਤਾਂ ਪਾਕਿਸਤਾਨ ਦਾ ਵੀ ਨਹੀਂ ਹੈਗਾ ਜਿੰਨਾ ਬਾਰਡਰ ਮਤਲਬ ਇਹਨਾਂ ਨੇ ਸਾਡੇ ਨਾਲ ਉਹ ਕਰਿਆ। ਪੱਕੀਆਂ ਗੋਲੀਆਂ ਮਾਰੀਆਂ ਨੇ ਸਾਡੇ
ਜੀ।
ਅੱਥਰੂ ਗੈਸ ਸਿੱਟੇ ਨੇ ਪੂਰੇ ਤੱਕ, ਮਤਲਬ ਡਰੋਨ ਨੇ ਮਤਲਬ ਗੋਲੇ ਸਿੱਟਦਾ ਰਿਹਾ। ਸਾਢੇ ਚਾਰ ਸੌ ਬੰਦਾ ਸਾਡਾ ਫੱਟੜ ਹੋ ਗਿਆ, ਪੰਜ ਛੇ ਬੰਦਿਆਂ ਦੀਆਂ ਅੱਖਾਂ ਵੀ ਗਈਆਂ। ਇਹ ਮੋਦੀ ਸਰਕਾਰ ਸਾਡੇ ਨਾਲ, ਅਸੀਂ ਤਾਂ ਇੱਕ ਨਿਆਂ ਲੈਣ ਵਾਸਤੇ ਜਾਣੇ ਆ। ਆਪਣੇ ਜਿਹੜੇ ਕੰਮਕਾਰ ਅਸੀਂ ਸਾਡੇ ਨਾਲ ਵਾਅਦੇ ਕੀਤੇ ਤੇ ਦੋ ਹਜ਼ਾਰ ਵੀਹ ਦੇ ਵਿੱਚ, ਉਹਨਾਂ ਦੇ ਬਾਰੇ ਅਸੀਂ ਉਹ ਮੰਗਾਂ ਮਨਜ਼ੂਰ ਕਰਾਉਣ ਜਾਣਾ ਤਾਂ, ਪਰ ਉਹ ਮੰਗਾਂ ਮਨਜ਼ੂਰ ਕਰਾਉਣ ਦੇ ਮਾਰਿਆਂ ਨੇ ਇਹਨਾਂ ਨੇ ਇੱਥੇ ਸਾਡੇ ਵਾਸਤੇ ਕੰਧਾਂ ਕਰਤੀਆਂ ਬੜੀਆਂ ਬੜੀਆਂ, ਸਾਨੂੰ ਲਿਖਣ ਨਹੀਂ ਦਿੱਤਾ।
ਬੇਸ਼ੱਕ ਕਾਂਗਰਸ ਦੇ ਵੱਲੋਂ ਆਪਣੇ ਮੈਨੀਫੈਸਟੋ ਦੇ ਵਿੱਚ MSP ਨੂੰ ਕਾਨੂੰਨੀ ਗਰੰਟੀ ਬਣਾਉਣ ਦੀ ਗੱਲ ਆਖੀ ਗਈ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਪਾਰਟੀ ਕੋਈ ਵੀ ਹੋਵੇ, ਉਹ ਉਦੋਂ ਹੀ ਇਸ ਗੱਲ ਨੂੰ ਮੰਨਣਗੇ ਜਦੋਂ ਕੋਈ ਵੀ ਪਾਰਟੀ MSP ਨੂੰ ਲੈ ਕੇ ਕਾਨੂੰਨ ਬਣਾਉਂਦੀ ਹੈ।
ਨਹੀਂ, ਜਿਹੜਾ ਮੋਦੀ ਸਾਹਿਬ ਦਾ ਤਾਂ ਜੁਮਲਾ ਸੀਗਾ, ਉਹ ਤਾਂ ਪ੍ਰਾਈਵੇਟ ਕੰਪਨੀਆਂ ਨਾਲ ਉਹ ਐਮਯੂ ਸਾਈਨ ਕਰਾਉਂਦੇ ਤੇ ਪ੍ਰਾਈਵੇਟ ਕੰਪਨੀ ਦਾ ਇੱਕ ਵਾਰੀ ਖਰੀਦੇਗੀ, ਦੁਬਾਰਾ ਆਉਣਾ ਨਹੀਂ ਉਹਨੇ। ਦੁਬਾਰੇ ਮੋਦੀ ਸਾਹਿਬ ਨੇ ਹੱਥ ਖੜੇ ਕਰਦੇ। ਪਹਿਲਾਂ ਵੀ ਤਾਂ ਦੋ ਹਜ਼ਾਰ ਵੀਹ ਚ ਸਾਡੀ ਗੱਲ ਵਾਅਦਾ ਕਰਕੇ ਬਾਬੇ ਨਾਨਕ ਦੇ ਬਰਥਡੇ ਨੂੰ ਉਹਨੇ ਐਲਾਨ ਕਰਕੇ ਝੂਠ ਬੋਲ ਕੇ ਫਿਰ ਸਾਰਾ ਜਿਹੜਾ ਅੰਦੋਲਨ ਸੀਗਾ ਉਠਾ ਦਿਆ ਸੀਗਾ, ਉਹ ਤੋਂ ਬਾਅਦ ਮੁੱਕਰ ਗਿਆ ਸੀਗਾ। ਉਹਦੇ ਨਾਲ ਉਹ ਕਈ ਇੱਦਾਂ ਸਹਿਮਤ ਹੋ ਜਾਣਗੇ? ਉਹਦੀ ਤਾਂ ਕੋਈ ਗੱਲ 'ਚ ਸੱਚਾਈ ਨਹੀਂ ਹੈਗੀ। ਉਹਨੇ ਝੂਠ ਬੋਲ ਕੇ ਜੁਮਲੇ ਮਾਰ ਕੇ ਗੱਲਾਂ ਕਰਨੀਆਂ। ਜਿਹੜੀ ਕਾਂਗਰਸ ਹੈ, ਕਾਂਗਰਸ ਦਾ ਵੀ ਕੋਈ ਇਤਬਾਰ ਨਹੀਂ ਹੈਗਾ ਵੀ ਇਹਨਾਂ ਦੀ ਗੱਲ ਸੱਚੀ ਹੋਏਗੀ ਕਿ ਇਹ ਵੀ ਵੋਟਾਂ ਬਟੋਰਨ ਵਾਸਤੇ ਸਭ ਕੋਈ ਪੱਚੀਆਂ ਦੇ, ਕੋਈ ਛੱਬੀਆਂ ਦੇ। ਹਾਂ, ਉਹਦੀ ਕੋਈ ਜਿਹੜੀ ਉਹ ਦੇ ਰਹੇ ਆ ਇਹ ਗਰੰਟੀ, ਕਹਿੰਦੇ ਪੱਚੀ ਫਸਲ, ਉਹਦੀ ਕੋਈ ਕੋਰਟ ਦੀ ਗਰੰਟੀ ਦੇਵੇ ਵੀ ਕੋਈ ਉਹਦਾ ਸਪੋਰਟ ਪ੍ਰਾਈਸ ਦੀ ਉਹਨੇ ਲਿਖ ਕੇ ਦੇਵੇ ਕੋਈ ਗਰੰਟੀ ਤਾਂ ਗੱਲ ਬਣੇਗੀ।
ਉਹਨੇ ਲਿਖਿਆ ਵੀ ਹੈ ਕਿ MSP ਨੂੰ ਕਾਨੂੰਨੀ ਗਾਰੰਟੀ ਬਣਾਵਾਂਗੇ।
ਤਾਂ ਇਹਦਾ ਜਿਹੜਾ ਮਰਜ਼ੀ ਕਹਿ ਦੇਵੇ ਆ ਕੇ ਵੀ ਅਸੀਂ ਪੱਚੀਆਂ ਦੇਂਗੇ। ਅਨਮੋਲ ਗਗਨ ਮਾਨ ਵੀ ਤਾਂ ਕਹਿੰਦੀ ਸੀ ਸਾਡੀ ਸਰਕਾਰ ਬਣਾਓ, ਪੰਜ ਮਿੰਟ 'ਚ MSP ਦੇਂਗੇ। ਵੀ ਇਹਦਾ ਝੂਠੇ ਜੁਮਲੇ ਇਹਨਾਂ ਦੇ ਕੋਈ ਉਹ ਨਹੀਂ ਹੈਗਾ।
ਭਗਵੰਤ ਮਾਨ ਕੇਂਦਰ ਦੀ ਸਰਕਾਰ ਦਾ ਪਿੱਠੂ ਹੈ, ਉਹ ਪੰਜਾਬ ਨਾਂ ਦਾ ਕੋਈ ਭਗਵੰਤ ਮਾਨ ਨਹੀਂ ਹੈਗਾ।
ਜਦ ਤੱਕ ਕਾਨੂੰਨੀ ਗਰੰਟੀ ਨਹੀਂ ਦਿੰਦੇ, ਜਦ ਤੱਕ ਇਹ ਕਿਸਾਨ ਮੋਰਚਾ ਹੀ ਲੱਗਿਆ ਰਹੇਗਾ, ਨਹੀਂ ਹਟੇਂਗੇ। ਨਾ ਕਿਸੇ ਦੀ ਵੋਟਾਂ ਵਾਲੇ ਪ੍ਰੋਬਲਮ 'ਚ ਅਸੀਂ ਕਿਸੇ ਦੀ ਮੰਨਣੀ ਆ, ਆਪਣੇ ਮਨ ਦੇ ਨਾਲ ਵੋਟ ਪਾਣੀ ਹੈ ਜਿਹਨੇ ਵੀ ਜ਼ਿਮੀਂਦਾਰ ਨੇ।
ਪਰ ਕਿਸਾਨਾਂ ਦਾ ਨਾਲ ਹੀ ਇਹ ਵੀ ਕਹਿਣਾ ਹੈ ਕਿ ਸਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਪ੍ਰਦਰਸ਼ਨ ਕਰਨ ਦੇਣ ਜਾਂ ਨਾ ਕਰਨ ਦੇਣ, ਪਰ ਇਹ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ।
ਚਾਹੇ ਇਸ ਗੱਲ ਤੇ ਜੋਗਿੰਦਰ ਉਗਰਾਹਾਂ ਹੋਵੇ, ਚਾਹੇ ਦੀ ਸਾਡੇ ਕੋਈ ਦੋ ਫਾਰਮਾਂ ਦਾ ਆਗੂ ਹੋਵੇ, ਜਿਹੜੀ ਪੰਜਾਬ ਦੀ ਪੁਲਿਸ ਹੈ ਜਾਂ ਸਾਡੇ ਕੇਂਦਰ ਦੀ ਮਤਲਬ ਪੁਲਿਸ ਹੈ, ਉਹ ਚਾਹੀਦੀ ਸਾਡੇ ਕਿਸਾਨਾਂ ਦੇ ਹੀ ਬੱਚੇ ਨੇ, ਪਰ ਉਹ ਸਾਡੇ ਮਜ਼ਦੂਰਾਂ ਦੇ ਬੱਚੇ ਨੇ, ਪਰ ਉਹ ਕਾਨੂੰਨ ਦੇ ਬੰਧੇ ਹੋਏ ਨੇ। ਪਰ ਜਦੋਂ ਇੱਥੋਂ ਦੀ ਸਰਕਾਰ ਕੋਈ ਇਹਨਾਂ ਨੂੰ ਹੁਕਮ ਕਰਦੀ ਹੈ, ਉਹ ਸਾਡੇ ਤੇ ਤਸ਼ੱਦਦ ਵੀ ਢਾਉਂਦੇ ਨੇ, ਸਾਨੂੰ ਘਰਾਂ ਦੇ ਵਿੱਚ ਬੰਦ ਵੀ ਕਰਦੇ ਨੇ ਤੇ ਸਾਨੂੰ ਮਤਲਬ ਲਾਠੀ ਚਾਰਜ ਵੀ ਸਾਡੇ ਤੇ ਵਰਤੇ ਨੇ। ਉਹਨਾਂ ਦੀ ਇਹ ਮਜਬੂਰੀ ਹੈ।
ਨਾ ਕਰਨ, ਅਸੀਂ ਕੋਸ਼ਿਸ਼ ਕਰਾਂਗੇ, ਲੇਕਿਨ ਪੰਜਾਬ ਇਨ ਪੰਜਾਬ ਪੁਲਿਸ ਨੂੰ ਤੇ ਸ਼ਰਮ ਹੋਣੀ ਚਾਹੀਦੀ ਹੈ।
ਤੁਹਾਡੇ ਤੇ ਤੇ ਇਤਬਾਰ ਹੀ ਨਹੀਂ ਕੀਤਾ। ਉਹਦੀ ਜਿਹੜੀ ਸਿਕਿਉਰਿਟੀ ਆ, ਉਹ ਸਾਰੀ ਸਾਰੀ ਗੁਜਰਾਤ ਤੋਂ ਆ ਰਹੀ ਆ। ਪੰਜਾਬ ਪੁਲਿਸ ਦੀ ਉਹਦੀ ਸਿਕਿਉਰਿਟੀ ਕਿੱਥੇ ਆ? ਪੰਜਾਬ ਪੁਲਿਸ ਤਾਂ ਜਿਹੜੀ ਆ ਉਹ ਨੱਥੀ ਕਰਕੇ, ਉਹ ਪੰਜਾਬ ਪੁਲਿਸ ਦਾ ਤੇ ਬੰਦਾ ਹੀ ਨਹੀਂ ਉੱਥੇ ਕੋਈ ਫੜਕਣਾ। ਹੋਰ ਕਿੰਨੀਆਂ ਏਜੰਸੀਆਂ ਨੇ? ਮੋਦੀ ਨੂੰ ਵੈਸੇ ਤਾਂ ਮੈਂ ਇਹ ਗੱਲ ਕਹਾਂਗਾ, ਜੇ ਉਹ 'ਚ ਇਨਸਾਨੀਅਤ ਹੈ, ਜੇ ਉਹਨੂੰ ਪੰਜਾਬ ਦੇ ਲੋਕਾਂ ਤੇ ਇੰਨੀ ਬੇਭਰੋਸਗੀ ਆ, ਤੇ ਫਿਰ ਇੱਥੇ ਆ ਕਾਹਦੇ ਲਈ ਲਿਆ? ਕੀ ਫਾਇਦਾ ਫਿਰ ਉੱਥੇ ਆਉਣ ਦਾ? ਜਦੋਂ ਤੂੰ ਆਪਣੀ ਸਿਕਿਉਰਿਟੀ ਗੁਜਰਾਤ ਦੀ ਸਿਕਿਉਰਿਟੀ ਲੈ ਕੇ ਇੱਥੇ ਆ ਰਿਹਾ, ਤੇ ਫਿਰ ਕਾਹਦੇ ਲਈ ਇੱਥੇ ਆ ਰਿਹਾ? ਤੇ ਅੱਜ ਜਿਸ ਤਰ੍ਹਾਂ ਮੋਦੀ ਦਾ ਇੱਕੋ ਇੱਕ ਨਾਰਾ ਹੈ, ਹਰ ਗੱਲ ਮੋਦੀ, ਹਰ ਗੱਲ ਇਹ ਵੀ ਮੋਦੀ, ਪਾਰਟੀ ਦੀ ਤੇ ਗੱਲ ਹੀ ਨਹੀਂ। ਅੱਜ ਮੋਦੀ ਹਰਨਾ ਕਸ਼ਪ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ, ਜਿਸ ਤਰ੍ਹਾਂ ਉਸ ਟਾਈਮ ਤੇ ਹਰਨਾ ਕਸ਼ਪ ਨੇ ਪ੍ਰਹਲਾਦ ਦੇ ਟਾਈਮ ਦੇ ਉੱਤੇ ਜਿਹੜਾ ਸੀ, ਉਹਨੂੰ ਪ੍ਰਹਲਾਦ ਨੇ ਜਿਹੜਾ ਸੀ ਕੀ ਜੁਰਮ ਕੀਤਾ ਸੀ, ਉਹਨੂੰ ਥੱਤੇ ਥੰਮਣ ਪਏਗਾ। ਤੇ ਪਰ ਉਹ ਕਹਿੰਦਾ ਸੀ ਵੀ ਮੈਂ ਇਹ ਨਹੀਂ ਕਹਿਣਾ, ਤੇ ਉਹਨੇ ਕਹਾਇਆ ਸੀ ਨਾ ਕਿ ਜਲੇ ਹਰਨਾਕਸ਼, ਥਲੇ ਹਰਨਾਕਸ਼, ਹੈ ਵੀ ਹਰਨਾਕਸ਼, ਹੋਸੀ ਵੀ ਹਰਨਾਕਸ਼। ਅੱਜ ਮੋਦੀ ਉਸ ਹਰਨਾ ਕਸ਼ਪ ਦੇ ਨਕਸ਼ਾਂ ਤੇ ਚੱਲਦਾ ਹੋਇਆ ਇਹ ਆਪਣੇ ਆਪ ਨੂੰ ਮੋਦੀ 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 ਕੀ ਗਰੰਟੀ, ਬਾਕੀ ਤਾਂ ਕਿਸੇ ਕੀ ਗਰੰਟੀ ਨਹੀਂ। ਇਸਕਾ ਮਤਲਬ ਇਹ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਵਿੱਚ ਕੇਵਲ ਜੇ ਹੈ ਤੇ ਇੱਕੋ ਇੱਕ ਮੋਦੀ ਹੈ, ਬਾਕੀ ਤਾਂ ਜਿਹੜੇ ਲੋਕ ਨੇ ਉਹ ਕਠਪੁਤਲੀਆਂ ਨੇ। ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਮੋਦੀ ਮੋਦੀ ਅੱਜ ਕਰ ਰਹੇ।
ਤੇ ਉੱਥੇ ਹੀ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਮਹਾਰੈਲੀ ਕਰਨ ਜਾ ਰਹੇ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਦੌਰੇ ਉੱਤੇ ਆ ਰਹੇ ਨੇ। ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਰੋਧ ਦੀ ਵੀ ਕਾਲ ਦਿੱਤੀ ਗਈ ਹੈ। ਜੇਕਰ ਉੱਥੇ ਹੀ ਅੰਦੋਲਨ ਦੇ ਪਿਛੋਕੜ ਤੇ ਝਾਤ ਮਾਰੀਏ ਤਾਂ ਤੇਰਾਂ ਫਰਵਰੀ ਨੂੰ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੀਆਂ ਜਥੇਬੰਦੀਆਂ ਦੇ ਵੱਲੋਂ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਸੀ। ਤੇਰਾਂ ਫਰਵਰੀ ਨੂੰ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਪੁਲਿਸ ਦੇ ਵੱਲੋਂ ਹੈਵੀ ਸ਼ੈਲਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਮੁੜ ਤੋਂ ਇੱਕੀ ਫਰਵਰੀ ਨੂੰ ਕਿਸਾਨ ਦਿੱਲੀ ਕੂਚ ਦੀ ਕੋਸ਼ਿਸ਼ ਕਰਦੇ ਨੇ, ਪਰ ਦੂਸਰੇ ਪਾਸੇ ਪੈਰਾਮਿਲਟਰੀ ਫੋਰਸਸ ਦੇ ਵੱਲੋਂ ਗੋਲੀਆਂ ਦਾਗ ਕੇ ਕਿਸਾਨਾਂ ਨੂੰ ਇੱਕ ਇੰਚ ਵੀ ਅੱਗੇ ਨਹੀਂ ਵਧਣ ਦਿੱਤਾ ਜਾਂਦਾ, ਜਿਸ ਤੋਂ ਬਾਅਦ ਅੱਜ ਇਸ ਅੰਦੋਲਨ ਚੱਲਦੇ ਨੂੰ ਸੌ ਦਿਨ ਹੋ ਗਏ ਨੇ।